ਸਾਡਾ ਕੋਈ ਲੱਖੇ ਨਾਲ ਮਕਸਦ ਨਹੀਂ ਹੈ ਵੀ ਅਸੀਂ ਲੱਖੇ ਨੂੰ ਨੀਵਾਂ ਵਿਖਾਉਣਾ ਜਾਂ ਸਾਡੀ ਲੜਾਈ ਲੱਖੇ ਨਾਲ, ਨਾ ਲੱਖੇ ਦੀ ਲੜਾਈ ਸਾਡੇ ਨਾਲ, ਨਾ ਸਾਡੀ ਲੜਾਈ ਲੱਖੇ ਨਾਲ। ਤੁਹਾਡੀ ਲੜਾਈ ਉਗਰਾਹਾਂ ਨਾਲ, ਤੁਹਾਡੀ ਲੜਾਈ ਕਿ ਸਰਕਾਰ ਨਾਲ? ਪਹਿਲਾਂ ਤੁਸੀਂ ਆਪਦਾ ਕਲੀਅਰ ਕਰੋ। ਸਰਕਾਰੀ ਗਨਮੈਨ ਲੈ ਕੇ ਅਸੀਂ ਅੱਜ ਵੀ ਆਂਹਦੇ ਹਾਂ, ਕੋਈ ਬੰਦਾ ਸਰਕਾਰ ਨੂੰ ਚੈਲੰਜ ਨਹੀਂ ਕਰ ਸਕਦਾ। ਪ੍ਰਵਾਸੀ ਆਪਣਾ ਹਿੱਸਾ ਨੇ, ਪ੍ਰਵਾਸੀਆਂ ਬਿਨਾਂ ਨਹੀਂ ਸਰਦਾ। ਇੱਕ ਖੇਤੀ ਦਾ ਸਾਡਾ ਅੰਗ ਹੈ। ਭਾਈਚਾਰੇ ਦੇ ਵਿੱਚ ਸਾਨੂੰ ਪਾੜਿਆ ਜਾ ਰਿਹਾ ਹੈ। ਜਾਤਾਂ ਪਾਤਾਂ ਧਰਮਾਂ ਦੇ ਨਾਂ ਤੇ ਸਰਕਾਰਾਂ ਨੇ ਪਹਿਲਾਂ ਵੰਡੀਆਂ ਪਾਈਆਂ, ਸਰਕਾਰਾਂ ਅੱਜ ਵੰਡ ਰਹੀਆਂ ਨੇ, ਅੱਗੇ ਭਾਈਚਾਰਿਆਂ 'ਚ ਫੁੱਟ ਪਾਈ ਹੈ। ਇਹਦਾ ਬੀਜੇਪੀ ਨੂੰ ਫਾਇਦਾ ਹੋਊਗਾ। ਉਗਰਾਹਾਂ ਮੇਰੇ ਨਾਲ ਬਹਿਸ ਕਰੇ, ਤੁਸੀਂ ਲਲਕਾਰੇ ਮਾਰ ਰਹੇ ਹੋ, ਇਹਦਾ ਮਤਲਬ ਤੁਹਾਡੇ ਨਾਲ ਅਸੀਂ ਬਹਿਸ ਕੀ ਕਰਨੀ ਹੈ ਭਾਈ? ਤੇਰੇ ਨਾਲ ਸਾਡੀ ਕੀ ਲੜਾਈ ਹੈ? ਤੇਰੇ ਨਾਲ ਨਾ ਕੋਈ ਜ਼ਮੀਨ ਦੀ, ਨਾ ਵੱਟ ਦਾ, ਨਾ ਡੌਲ ਦਾ, ਨਾ ਤੇਰੇ ਨਾਲ ਕੋਈ ਹੋਰ, ਨਾ ਕੰਧ ਦਾ, ਨਾ ਕੌਲੇ ਦਾ, ਤੇਰੇ ਨਾਲ ਸਾਡੀ ਲੜਾਈ ਹੈ ਨਹੀਂ। ਅਸੀਂ ਤੇਰੇ ਨਾਲ ਕੀ, ਤੈਨੂੰ ਅਸੀਂ ਤੇਰੇ ਮੁੱਦਿਆਂ ਤੇ ਜਵਾਬ ਦਿੱਤਾ। ਫਿਰ ਇਹਨੇ ਗੱਲ ਕੀਤੀ ਰਾਜੇਵਾਲ ਸਾਹਿਬ ਦੀ ਵੀ ਉਹ ਤਾਂ ਧਨਾਢ ਲੋਕ ਹੈ, ਉਹ ਉਹ ਕਾਮਰੇਡ ਹੈ, ਇਹ ਅਨਖੌਤੀ ਕਾਮਰੇਡ ਹੈ, ਇਹ ਫਲਾਨਾ ਹੈ, ਅਸੀਂ ਤਾਂ ਉਹ ਬੋਲਣਾ ਹੀ ਨਹੀਂ। ਤੇ ਜਿੱਦੇ ਤੂੰ ਯਾਰ ਉਹਦੀ ਝੰਡੇ ਉਹਦੇ ਚੋਣ ਨਿਸ਼ਾਨ ਥੱਲੇ ਚੋਣ ਲੜਿਆ, ਉਹਦੇ ਉਹ ਚੰਗਾ ਸੀ? ਤੂੰ ਹੀ ਤਾਂ ਉਹਦੀ ਪਾਰਟੀ ਵੱਲੋਂ ਖੜਾ ਹੋਇਆ, ਅੱਜ ਤੂੰ ਉਹਨੂੰ ਟਾਰਗੇਟ ਕਰ ਰਿਹਾ, ਕੋਈ ਸਟੈਂਡ ਤਾਂ ਰੱਖ ਲੈ ਫਿਰ। ਜਾਂ ਤੂੰ ਉਹਦੇ ਗਲਤ ਸੀ ਜਾਂ ਤੂੰ ਅੱਜ ਗਲਤ ਹੈ। ਬਾਈ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਮਸਲੇ 'ਚ ਅਸੀਂ ਪੈਣਾ ਹੀ ਨਹੀਂ ਚਾਹੁੰਦੇ, ਕਿਉਂਕਿ ਪਹਿਲਾਂ ਚੱਲਿਆ ਪ੍ਰਵਾਸ ਪ੍ਰਵਾਸੀ ਵੀਜ਼ ਪੰਜਾਬੀ, ਹੁਣ ਚੱਲ ਪਿਆ ਕਾਮਰੇਡ ਵਰਸਸ ਸਿੱਖ। ਕਿਉਂਕਿ ਮਸਲਾ ਤਾਂ ਸੀਗਾ ਹੜ੍ਹਾਂ ਦਾ, ਉਹ ਭਰਾਵਾਂ ਦੀ ਬਾਂਹ ਫੜਨੀ ਸੀ, ਉਹਨਾਂ ਨੂੰ ਡਿੱਗੇ ਪਿਆਂ ਨੂੰ ਸਹਾਰਾ ਦੇਣਾ ਸੀਗਾ, ਸਭ ਕੁਝ ਉਹਨਾਂ ਦਾ ਬਰਬਾਦ ਹੋ ਗਿਆ। ਜੋ ਸਰਕਾਰਾਂ ਨੇ ਬਾਂਹ ਨਹੀਂ ਫੜੀ ਸੀ, ਲੋਕਾਂ ਨੇ ਉਹਨਾਂ ਦੀ ਸਾਰ ਲਈ ਸੀ ਤੇ ਉਹਨਾਂ ਦਾ ਹੁਣ ਛੇ ਮਹੀਨਿਆਂ ਦਾ ਰਾਸ਼ਨ ਪਹੁੰਚਾਉਣਾ ਸੀ, ਗਾਂਹ ਬਿਜਾਈ ਕਰਨੀ ਸੀ। ਉਹਦੇ ਰੁਝੇਵਿਆਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ 'ਚ ਉਪਰਾਲਾ ਕੀਤਾ ਗਿਆ। ਸਾਡਾ ਧਿਆਨ ਸਾਰਾ ਫੋਕਸ ਉਧਰ ਹੈ। ਇਹ ਤਾਂ ਹੁਣ ਕੁਝ ਵੀਰ ਆ ਕੇ ਇੱਕ ਤੁਸੀਂ ਫਿਰਕਾ ਪ੍ਰਸਤੂ ਭਾਵੇਂ ਕਹਿ ਦਿਓ, ਇਹੋ ਜਿਹੀਆਂ ਚੀਜ਼ਾਂ, ਇਹਦਾ ਏਜੰਡਾ ਫਿਰਕਾ ਪ੍ਰਸਤੂ ਦਾ ਏਜੰਡਾ ਫੈਲਾਉਣਾ ਚਾਹੁੰਦੇ ਆ ਜਾਂ ਪੰਜਾਬ ਪ੍ਰਤੀ ਉਹਨਾਂ ਦਾ ਕੀ ਹੈ। ਇੱਕ ਪਾਸੇ ਤਾਂ ਤੁਸੀਂ ਆਖਦੇ ਅਸੀਂ ਪੰਜਾਬ ਦੇ ਆਵਾਜ਼ ਚੱਕਦੇ ਹਾਂ, ਕਿਰਤੀ ਲੋਕਾਂ ਦੀ ਆਵਾਜ਼ ਚੱਕਦੇ ਹਾਂ, ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕਦੇ ਹਾਂ, ਪੰਜਾਬ ਦੀ ਖਾਤਰ ਖੜਦੇ ਹਾਂ ਤੇ ਲੜਦੇ ਹਾਂ। ਮੁੱਦਾ ਕਿਹੜਾ ਸੀ, ਉਹ ਮੁੱਦੇ ਨੂੰ ਅਸੀਂ ਪਹਿਲਾਂ ਕਿੱਧਰ ਲੈ ਗਏ ਆ? ਠੀਕ ਹੈ, ਜਿਹੜੇ ਪ੍ਰਵਾਸੀ ਆਉਂਦੇ ਆ, ਇੱਕ ਪਾਸੇ ਤੁਸੀਂ ਇਹ ਗੱਲ ਕਰਦੇ ਹੋ ਵੀ ਜਿਹੜੇ ਪ੍ਰਵਾਸੀ ਨੇ ਉਹ ਜਿਹੜੇ ਸਾਡੇ ਗੁੜ ਵਾਲੇ ਕਹਾੜ ਨੇ, ਲੱਖਾ ਸਿਧਾਣਾ ਜੀ ਬੋਲਦੇ ਨੇ ਵੀ ਮੈਂ ਉੱਥੇ ਰੱਖਿਆ, ਸਭ ਤੋਂ ਵੱਧ ਇਹਨੇ ਪ੍ਰਚਾਰ ਕੀਤਾ, ਸਭ ਤੋਂ ਵੱਧ। ਇੱਕ ਪਾਸੇ ਬੋਲਦਾ ਇਹ ਵੀ ਮੇਰੀ ਮਜਬੂਰੀ ਹੈ ਯਾਰ ਰੱਖਣ ਨੂੰ, ਮੈਂ ਘਰ ਘਰ ਗਿਆ, ਪੰਜਾਬੀ ਬੰਦਾ ਤਾਂ ਕੋਈ ਕੰਮ ਹੀ ਨਹੀਂ ਕਰਦਾ, ਮੈਂ ਪੰਜਾਬੀਆਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਪੰਜਾਬੀ ਮੈਨੂੰ ਥਿਆਏ ਨਹੀਂ ਤੇ ਮੈਂ ਉਹ ਪ੍ਰਵਾਸੀਆਂ ਨੂੰ ਰੱਖਿਆ। ਠੀਕ ਹੈ, ਹੋ ਸਕਦਾ ਜਿਹੜੇ ਦੂਜੇ ਲੋਕ ਆ ਜਿਨ੍ਹਾਂ ਦੇ ਹੋਰ ਕਾਰੋਬਾਰ ਨੇ, ਉਹ ਵੀ ਘਰ ਘਰ ਗਏ ਹੋਣ, ਉਹਨਾਂ ਦੀ ਵੀ ਮਜਬੂਰੀ ਹੋਵੇ ਰੱਖਣੀ ਤੇ ਪ੍ਰਵਾਸੀਆਂ ਦੀ ਵੀ ਮਜਬੂਰੀ ਹੋਵੇ। ਪ੍ਰਵਾਸੀਆਂ ਦੀ ਵੱਡੀ ਮਜਬੂਰੀ ਆ, ਜਿਹੜਾ ਇੱਕ ਗਾਡਰ ਵਾਲੇ ਕਮਰੇ ਦੇ ਵਿੱਚ ਵੀਹ ਵੀਹ ਪ੍ਰਵਾਸੀ ਪੈ ਜਾਂਦੇ ਆ, ਜਿੱਥੇ ਪੰਜ ਬੰਦੇ ਪੈਂਦੇ ਆ, ਉਹ ਮਜਬੂਰੀ ਕਾਰਨ ਹੀ ਪੈਂਦੇ ਆ। ਰਹੀ ਗੱਲ ਜਿਹੜੇ ਉਹ ਦਰਿੰਦੇ ਨੇ ਗਲਤੀ ਕੀਤੀ ਹੈ, ਇਹ ਲੱਖੇ ਹਰਾਂ ਨੇ ਉਹਦੇ ਖਾਤਰ ਆਵਾਜ਼ ਚੱਕੀ ਹੈ ਵੀ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ। ਲੱਖੇ ਹਰਾਂ ਨੇ ਇਹ ਆਵਾਜ਼ ਚੱਕੀ ਹੈ ਵੀ ਮਤਲਬ ਕਿ ਤੁਸੀਂ ਭਾਈ ਸਰਕਾਰ ਇਹਦੇ ਤੇ ਬੋਲੀ ਕਿਉਂ ਨਹੀਂ, ਸਰਕਾਰ ਨੇ ਕਾਨਫਰੰਸ ਕਿਉਂ ਨਹੀਂ ਕੀਤੀ, ਹੁਸ਼ਿਆਰਪੁਰ ਦੇ ਪ੍ਰਸ਼ਾਸਨ ਨੇ ਕਾਨਫਰੰਸ ਕਿਉਂ ਨਹੀਂ ਕੀਤੀ? ਸਰਕਾਰ ਇਹਦੇ ਤੇ ਕਾਨੂੰਨ ਬਣਾਵੇ, ਕੋਰਟ ਇਹਦੇ ਤੇ ਜਲਦ ਫੈਸਲਾ ਕਰੇ, ਇਹ ਆਵਾਜ਼ ਚੱਕੋ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਇਹ ਆਵਾਜ਼ ਚੱਕੀ ਹੈ? ਨਹੀਂ ਚੱਕੀ। ਉਹ ਹੜ੍ਹ ਪੀੜਤਾਂ ਦਾ ਮਸਲਾ ਚੱਲ ਰਿਹਾ ਸੀ, ਸਰਕਾਰ ਨੂੰ ਸਵਾਲ ਹੋ ਰਹੇ ਸੀ, ਸਰਕਾਰ ਘੇਰੇਬੰਦੀ ਦੇ ਵਿੱਚ ਸੀ ਤੇ ਜਿਹੜੇ ਸਰਕਾਰ ਨੂੰ ਹੋ ਰਹੇ ਸੀ ਸਵਾਲ, ਸਰਕਾਰ ਘੇਰੇਬੰਦੀ ਦੇ ਵਿੱਚ ਸੀ, ਇਹਨਾਂ ਨੇ ਏਜੰਡਾ ਕੇ ਚਲਾਤਾ। ਇਹਦਾ ਮਕਸਦ ਇਹ ਹੁੰਦਾ ਇਹਨਾਂ ਦਾ ਤਾਂ ਇਹ ਹੈ, ਲਾਲਾ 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 ਕਰਦੇ ਨੇ ਸੋਸ਼ਲ ਮੀਡੀਆ ਤੇ, ਜਿਵੇਂ ਇੱਕ ਭੂਛਰਿਆ ਢੱਠਾ ਆਉਂਦਾਗਾ, ਆ ਕੇ ਉਹ ਭੱਜਿਆ ਆਉਂਦਾ ਭੱਜਿਆ ਆਉਂਦਾ ਕੰਧ 'ਚ ਸਿਰ ਮਾਰਦਾ ਤੇ ਮੁੜ ਕੇ ਨਿਸਲ ਹੋ ਕੇ ਤੇ ਖੁੱਡ 'ਚ ਵੜ ਜਾਂਦਾ। ਇਹਨਾਂ ਦਾ ਤਾਂ ਉਹ ਹੈ, ਲਾਲਾ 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 ਕਰ ਦਿੰਦੇ ਆ ਤੇ ਚਾਰ ਦਿਨਾਂ ਨੂੰ ਥਿਉਂਦੇ ਨਹੀਂ। ਪਾਣੀਆਂ ਦੇ ਮੁੱਦੇ ਤੇ ਆਦਾ ਮੈਂ ਮੇਰੇ ਨਾਲ ਦਾ ਤਾਂ ਵੱਧ ਕੋਈ ਉਗਰਾਹਾਂ ਵਰਗੇ ਤਾਂ ਲੜੇ ਹੀ ਨਹੀਂ। ਓਏ ਭੜੂਆ, ਪਾਣੀਆਂ ਦਾ ਮੁੱਦਾ ਤੂੰ ਉਦੋਂ ਵਿੱਢਿਆ ਜਦੋਂ ਭਾਰਤਮਾਲਾ ਪ੍ਰੋਜੈਕਟ ਦਾ ਖਾਸ ਤੌਰ ਤੇ ਰੌਲਾ ਪੈ ਰਿਹਾ ਸੀ, ਲੋਕਾਂ ਦੇ ਪੈਸੇ ਨਹੀਂ ਆਏ ਸੀ। ਜੇ ਜ਼ਮੀਨਾਂ ਨਾ ਰਹੀਆਂ ਪਾਣੀ ਦੇ ਵਿੱਚ ਡੁੱਬਣਾ। ਜਦੋਂ ਜ਼ਮੀਨਾਂ ਰਹਿਣਗੀਆਂ ਤਾਂ ਅਸੀਂ ਪਾਣੀ ਲਾਵਾਂਗੇ, ਜੇ ਜ਼ਮੀਨਾਂ ਹੀ ਖੋਹ ਲਈਆਂ ਸਾਤੋਂ ਤੇ ਪਾਣੀ 'ਚ ਡੁੱਬਣਾ ਲੋਕਾਂ ਨੇ, ਜਿਵੇਂ ਪਾਣੀ ਨੇ ਹੁਣ ਡੁੱਬਿਆ। ਦੂਜੀ ਗੱਲ ਇਹ ਆਦਾ ਵੀ ਅਸੀਂ ਕੋਈ ਆਪਦੀਆਂ ਪ੍ਰਾਪਤੀਆਂ ਨਹੀਂ ਗਿਣਾਉਂਦੇ। ਇੱਕ ਪਾਸੇ ਆਦਾ ਧੌਲੇ ਛੰਨੇ 'ਚ ਕੀ ਹੋਇਆ? ਧੌਲੇ ਛੰਨੇ ਦੀ ਸੰਘੇੜੇ ਦੀ ਲੜਾਈ 'ਚ ਲੱਤਾਂ 'ਚ ਫੈਰ ਖਾਦੇ ਆ। ਉਹ ਲੋਕਾਂ ਨੂੰ ਪੁੱਛ ਜਿਨ੍ਹਾਂ ਦੀਆਂ ਜ਼ਮੀਨਾਂ ਬਚਾ ਕੇ ਦਿੱਤੀਆਂ, ਜਿਨ੍ਹਾਂ ਨੂੰ ਹੱਕ ਦਵਾਏ ਆ। ਤੂੰ ਕੀ ਬੋਲੇਗਾ, ਤੂੰ ਕੀ ਦੱਸੇਗਾ? ਦੱਸਣਗੇ ਤਾਂ ਉਹ ਲੋਕ ਧੌਲੇ ਛੰਨੇ ਵਾਲੇ ਜਿੱਥੋਂ ਜਥੇਬੰਦੀ ਦੇ ਪੈਰ ਲੱਗੇ ਆ। ਜੇ ਧੌਲੇ ਛੰਨੇ ਦੇ ਵਿੱਚ ਇੰਚ ਵੀ ਇੰਚ ਵੀ ਜਥੇਬੰਦੀ ਦੇ ਆਗੂ ਇੱਧਰ ਉੱਧਰ ਹੁੰਦੇ ਤੇ ਅੱਜ ਜਥੇਬੰਦੀ ਇੱਥੇ ਨਹੀਂ ਹੁੰਦੀ ਸੀ। ਤੂੰ ਆਦਾ ਦਿੱਲੀ ਘੋਲ ਦੇ ਵਿੱਚ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਬੁਲਾਉਣ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਿੱਲੀ ਘੋਲ ਵੇਲੇ ਆਇਆ, ਮੈਂ ਉੱਥੋਂ ਸਟੇਜ ਤੋਂ ਮੈਂ ਖੁਦ ਬੁਲਾਉਂਦਾ ਰਿਹਾ, ਮੈਂ ਕਿਸੇ ਦਾ ਨਹੀਂ ਕਹਿ ਸਕਦਾ, ਮੈਂ ਖੁਦ ਬੁਲਾਉਂਦਾ ਰਿਹਾ, ਪਰ ਮੈਨੂੰ ਕਿਸੇ ਆਗੂ ਨੇ ਨਹੀਂ ਕਿਹਾ ਵੀ ਤੂੰ ਫਤਿਹ ਕਿਉਂ ਬੁਲਾਉਣਾ। ਹਾਂ, ਇੱਕ ਸਮਝ ਸੀ ਉੱਥੇ ਵੀ ਇਹ ਸਭ ਧਰਮਾਂ ਦਾ ਅੰਦੋਲਨ ਹੈ, ਇਹ ਇੱਕ ਰੋਟੀ ਦੀ ਲੜਾਈ ਹੈ, ਇਹ ਮਜ਼ਦੂਰ ਤੋਂ ਲੈ ਕੇ ਕਿਸਾਨ ਤੱਕ, ਕਿਸਾਨ ਤੋਂ ਲੈ ਕੇ ਦੁਕਾਨਦਾਰ ਤੱਕ, ਦੁਕਾਨਦਾਰ ਤੋਂ ਲੈ ਕੇ ਛੋਟੇ ਮੌਲ ਵਾਲੇ ਤੱਕ, ਛੋਟੇ ਮੌਲ ਵਾਲੇ ਤੋਂ ਲੈ ਕੇ ਛੋਟੇ ਵਪਾਰੀ ਤੱਕ, ਤੇ ਇਹ ਜੀਵ ਜੰਤੂਆਂ ਦੀ ਵੀ ਲੜਾਈ ਹੈ ਵੀ ਜੇ ਇੱਥੇ ਜ਼ਮੀਨਾਂ ਖੁੱਸ ਗਈਆਂ, ਕਾਰਪੋਰੇਟ ਆ ਗਏ, ਮੌਲ ਬਣ ਗਏ, ਜਿਹੜੇ ਜੀਵ ਜੰਤੂ ਖੇਤਾਂ ਦੇ ਵਿੱਚੋਂ ਚੋਗਾ ਚੁਗਦੇ ਆ ਉਹ ਵੀ ਮਰ ਜਾਣਗੇ। ਇਹ ਪਸ਼ੂਆਂ ਡੰਗਰਾਂ ਦੀ ਵੀ ਲੜਾਈ ਹੈ। ਉਹ ਸਾਰੇ ਧਰਮਾਂ ਦਾ ਅੰਦੋਲਨ ਸੀ, ਉਹ ਦੇਸ਼ ਪੱਧਰਾ ਅੰਦੋਲਨ ਸੀ, ਨਾ ਕਿ ਉਹ ਕੱਲਾ ਪੰਜਾਬ ਤੇ ਕੱਲਾ ਹਰਿਆਣੇ ਦਾ ਅੰਦੋਲਨ ਸੀ। ਉਹ ਜਥੇਬੰਦੀ ਦੀ ਨੀਤੀ ਪਾਲਿਸੀ ਇਹ ਸੀ ਵੀ ਇਹ ਸਾਰੇ ਧਰਮ ਧਰਮਾਂ ਦਾ ਖਿਆਲ ਰੱਖ ਕੇ ਇਹ ਅੰਦੋਲਨ ਲੜਿਆ ਜਾਵੇ, ਨਾ ਕਿ ਇਹਨੂੰ ਕਿਹਾ ਜਾਵੇ ਵੀ ਕੱਲੇ ਪੰਜਾਬ ਦਾ, ਨਾ।
ਇਹ ਲੱਖਾ ਸਿਧਾਣਾ ਵੀ ਕਹਿੰਦਾ ਵੀ ਇਹ ਭੜਕਾਇਆ ਜਾ ਰਿਹਾ ਮੁੱਦਾ, ਮੈਂ ਗੱਲ ਕੋਈ ਹੋਰ ਕਰਦਾ, ਇਹ ਹੋਰ ਕਰ ਰਹੇ ਆ।
ਮੁੱਦਾ ਕੀ ਭੜਕਾਇਆ? ਇਹਨੇ ਇਹ ਕਿਹਾ, ਸਭ ਤੋਂ ਪਹਿਲਾਂ ਤੁਸੀਂ ਇਹਦੀਆਂ ਵੀਡੀਓ ਚੈੱਕ ਕਰਕੇ ਵੇਖ ਲਓ ਵੀ ਇੱਥੇ ਪ੍ਰਵਾਸੀ ਤੁਹਾਡੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਦੇ ਨੇ, ਐਂ ਕਰਦੇ ਨੇ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਹੁਣ ਇਹ ਬਿਆਨ ਘੁਮਾ ਕੇ ਬਦਲ ਗਿਆ। ਹੁਣ ਇਹ ਆਦਾ ਮੇਰੀ ਮਜਬੂਰੀ ਸੀ, ਮੇਰੇ ਪ੍ਰਵਾਸੀ ਕੰਮ ਕਰਦੇ ਆ, ਮੈਂ ਘਰਾਂ 'ਚ ਗਿਆ ਸੀ, ਘਰਾਂ 'ਚ ਮੈਨੂੰ ਬੰਦੇ ਪੰਜਾਬੀ ਨਹੀਂ ਮਿਲੇ। ਮੈਂ ਕਦੋਂ ਆਦਾ, ਸਾਡੇ ਗੁਰੂਆਂ ਨੇ ਵੀ ਇਹ ਕਿਹਾ ਵੀ ਏਕਤੇ ਦੇ ਵਿੱਚ ਬਰਕਤ ਹੁੰਦੀ ਹੈ, ਵੀ ਜਾਤ ਪਾਤ ਧਰਮਾਂ ਤੋਂ ਉੱਪਰ ਉੱਠ ਕੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਤੇ ਉਹੀ ਤਾਂ ਅਸੀਂ ਕਿਹਾ ਸੀ ਵੀ ਸਾਰੇ ਭਾਈ ਭਾਈ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਤੇ ਜਿਹੜਾ ਤੂੰ ਕਿਹਾ ਵੀ ਮੇਰੀ ਮਜਬੂਰੀ ਹੈ, ਤੇ ਲੋਕਾਂ ਦੀਆਂ ਮਜਬੂਰੀਆਂ ਨਹੀਂ? ਤੇਰੇ ਨੂੰ ਲੋਕਾਂ ਦਾ ਵੀ ਕੋਈ ਕਾਰੋਬਾਰ ਹੋ ਸਕਦਾ, ਕਿਸੇ ਦੇ ਪੋਲਟਰੀ ਫਾਰਮ ਆ, ਕਿਸੇ ਦੇ ਡੈਰੀ ਫਾਰਮ ਨੇ, ਕਿਸੇ ਦੇ ਕੋਸ ਆ, ਉੱਤੇ ਪ੍ਰਵਾਸੀ ਕੰਮ ਕਰਦੇ ਆ, ਉਹਨਾਂ ਦੀਆਂ ਵੀ ਮਜਬੂਰੀਆਂ ਨੇ। ਕੀ ਇੱਕ ਮਾਈਕ ਤੇ ਫੜਨਾ, ਆਪਦੀ ਮਜਬੂਰੀ ਦੱਸ ਦੇਣੀ, ਆਪਦੇ ਢਿੱਡ ਦਾ ਸਵਾਦ ਦੱਸ ਦੇਣਾ, ਤੇ ਦੂਜੇ ਦੀ ਮਜਬੂਰੀ ਕੋਈ ਮਜਬੂਰੀ ਨਹੀਂ? ਫਿਰ ਤੁਸੀਂ ਫਿਰ ਤੁਸੀਂ ਨਹੀਂ
ਨਹੀਂ, ਹੁਣ ਤਾਂ ਹੁਣ ਤਾਂ ਹੁਣ ਤਾਂ ਉਹ ਕਹਿੰਦੇ ਵੀ ਜਿਹੜੇ ਅਹ, ਪਹਿਲਾਂ ਪੰਜਾਬੀਆਂ ਤੋਂ ਕੰਮ ਕਰਾਓ, ਜੇ ਨਹੀਂ ਹੁੰਦੇ ਤਾਂ ਫਿਰ ਉਹਨਾਂ ਤੋਂ ਕਰਾ ਲਓ। ਮੈਂ ਤਾਂ ਇਹ ਗੱਲ ਕਦੇ ਕਹੀ ਨਹੀਂ ਵੀ ਉਹਨਾਂ ਤੋਂ ਕੰਮ ਜੀ ਆਇਆਂ ਨੂੰ।
ਜੀ ਆਇਆਂ ਨੂੰ ਕਹਿੰਦੇ ਹੋ ਤਾਂ ਅਸੀਂ ਤਾਂ ਜੀ ਆਇਆਂ ਕਹਿੰਦੇ ਆ।
ਤੇ ਹੋ ਸਕਦਾ ਲੋਕ ਵੀ ਪੰਜਾਬੀਆਂ ਕੋਲੇ ਗਏ ਹੋਣ, ਉਹਨਾਂ ਨੂੰ ਨਾ ਮਿਲੇ ਹੋਣ, ਉਹਨਾਂ ਦੀਆਂ ਵੀ ਆਪਦੀ ਮਜਬੂਰੀ ਤੇ ਇਹਨੇ ਦੱਸਤੀ, ਕਿਸੇ ਦੀ ਮਜਬੂਰੀ ਨਹੀਂ। ਇੱਕ ਪਾਸੇ ਤਾਂ ਅਸੀਂ ਲੋਕਾਂ ਦੀ ਆਵਾਜ਼ ਚੱਕਦੇ ਆਂ, ਲੋਕਾਂ ਦਾ ਦਰਦ ਸਮਝਦੇ ਆਂ, ਲੋਕਾਂ ਦੀਆਂ ਮਜਬੂਰੀਆਂ ਸਮਝਦੇ ਆਂ, ਫਿਰ ਤੂੰ ਕਿਸੇ ਦੀ ਮਜਬੂਰੀ ਮਜਬੂਰੀ ਨਹੀਂ ਸਮਝਦਾ, ਆਪਣੀ ਮਜਬੂਰੀ ਮਜਬੂਰੀ ਦੱਸ ਰਿਹਾ, ਕਿਸੇ ਦੀ ਮਜਬੂਰੀ ਮਜਬੂਰੀ ਨਹੀਂ ਦੱਸ ਰਿਹਾ। ਫਿਰ ਦੂਜੀ ਗੱਲ, ਜਿਹੜੇ ਉਹ ਮਜਬੂਰ ਨੇ, ਉਹ ਵੀ ਹੋ ਸਕਦਾ ਕਿੰਨੇ ਕੁ ਮਜਬੂਰ ਨੇ ਜਿਹੜੇ ਇੱਥੇ ਦਿਹਾੜੀਆਂ ਕਰਨ ਆਉਂਦੇ ਆ। ਫਿਰ ਆਪਣੇ ਯੂਪੀ, ਬਿਹਾਰ, ਉੱਤਰ ਪ੍ਰਦੇਸ਼, ਆਂਧਰਾ ਪ੍ਰਦੇਸ਼, ਇੱਧਰ ਸਾਰੇ ਐਮਪੀ ਤੱਕ ਆਪਣੇ ਪੰਜਾਬੀ ਹਰ ਦੇਸ਼ ਦੇ ਵਿੱਚ ਬੈਠੇ ਨੇ, ਮਹਾਰਾਸ਼ਟਰ ਵਿੱਚ ਬੈਠੇ ਨੇ। ਕੀ ਕੱਲ ਨੂੰ ਉਹ ਛੋਟਾ ਭਾਈਚਾਰਾ ਸਾਡਾ ਛੋਟਾ ਹਿੱਸਾ ਬਾਹਰ ਰਹਿ ਰਿਹਾ ਸਟੇਟਾਂ ਦੇ ਵਿੱਚ, ਕੱਲ ਨੂੰ ਕੋਈ ਉਹਨਾਂ ਨੂੰ ਟਾਰਗੇਟ ਕਰ ਲਿਆ, ਤੂੰ ਜ਼ਿੰਮੇਵਾਰ ਹੈ? ਜਿਹੜੇ ਸਾਡੇ ਭਰਾ ਵਿਦੇਸ਼ਾਂ 'ਚ ਰਹਿ ਰਹੇ ਆ, ਠੀਕ ਹੈ, ਅਸੀਂ ਸਾਰਾ ਕੁਝ ਫੋਲੋ ਕਰਕੇ ਜਾਂਦੇ ਆ, ਉਹਨਾਂ ਦੇ ਕਾਨੂੰਨ ਮੁਤਾਬਕ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਆ। ਜੇ ਕੱਲ ਨੂੰ ਆਸਟ੍ਰੇਲੀਆ ਦੇ ਵਿੱਚ ਜਿਵੇਂ ਮੁਜ਼ਾਹਰਾ ਹੋਇਆ ਵੀ ਜਿਹੜੇ ਬਾਹਰਲੀ ਕੰਟਰੀਆਂ ਤੋਂ ਆਏ ਆ ਉਹਨਾਂ ਨੂੰ ਇੱਥੋਂ ਕੱਢੋ, ਤੇ ਕੀ ਤੂੰ ਉਹਨਾਂ ਦਾ ਕਰ ਜ਼ਿੰਮੇਵਾਰ ਹੈ? ਤੇਰਾ ਤਾਂ ਭਾਈ ਰੋਟੀ ਪਾਣੀ ਚੱਲਦਾ, ਤੂੰ ਤਾਂ ਇੱਥੇ ਚੰਗਾ ਕਮਾਉਣਾ ਕਰਦਾ, ਤੇਰੇ ਘਰੇ ਸਰਦਾ, ਤੇ ਜਿਹੜੀ ਮਜਬੂਰੀ ਕਾਰਨ ਲੋਕ ਬਾਹਰ ਗਏ ਆ, ਕੀ ਉਹਨਾਂ ਦਾ ਖਿਆਲ ਰੱਖਣ ਦੀ ਜ਼ਰੂਰਤ ਨਹੀਂ? ਫਿਰ ਇਹਨਾਂ ਨੇ ਪੰਜ ਪਿਆਰਿਆਂ ਦਾ ਜਿਹੜਾ ਕਿਹਾ ਵੀ ਉਹਨਾਂ ਨੂੰ ਪ੍ਰਵਾਸੀ ਗਿਣਾਤਾ, ਉਹ ਗਿਣਾਤਾ। ਇੱਥੇ ਤਾਂ ਬਾਬੇ ਜੀਵਨ ਸਿੰਘ ਵਰਗਿਆਂ ਦਾ ਵੀ ਇਤਿਹਾਸ ਹੈ, ਉਹ ਵੀ ਮਜ਼ਦੂਰਾਂ ਦੇ ਵਿੱਚੋਂ ਸੀ। ਤੇ ਇੱਕ ਉਹ ਇਹ ਤਾਂ ਜਾਤ ਪਾਤ ਤਾਂ ਗੁਰੂਆਂ ਨੇ ਵਖਰੇਵਾਂ ਤਾਂ ਰੱਖਿਆ ਹੀ ਨਹੀਂ। ਉਗਰਾਹਾਂ ਸਾਹਿਬ ਦਾ ਕਹਿਣ ਦਾ ਮਤਲਬ ਇਹ ਸੀ ਵੀ ਜਿਵੇਂ ਪਟਨਾ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਉਹ ਇਤਿਹਾਸਕ ਜਗ੍ਹਾ ਗਿਣੀ ਜਾਂਦੀ ਆ, ਆਪਾਂ ਉੱਥੇ ਜਾਂਦੇ ਆ। ਜਿੱਥੇ ਵੀ ਸਾਡੇ ਗੁਰੂਆਂ ਨੇ ਪੈਰ ਪਾਏ ਆ, ਜਿੱਥੇ ਵੀ ਸਾਡੇ ਪੰਜ ਪਿਆਰਿਆਂ ਨੇ ਪੈਰ ਪਿਆਏ ਪਾਏ ਆ, ਉੱਥੇ ਅਸੀਂ ਉਹਨੂੰ ਇਤਿਹਾਸਕ ਜਗ੍ਹਾ ਗਿਣਦੇ ਆ। ਸਾਡੇ ਮੱਲਣ ਪਿੰਡ ਹੈ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਸੀ। ਇਸ ਰਾਮਸਰ ਗੁਰਦੁਆਰਾ ਸਾਹਿਬ ਨੂੰ ਇਤਿਹਾਸਕ ਜਗ੍ਹਾ ਗਿਣੀ ਜਾਂਦੀ ਆ। ਵਣ ਹੇਠਾਂ ਉਹਨਾਂ ਨੇ ਆਰਾਮ ਕੀਤਾ ਸੀ, ਉਹ ਅੱਜ ਵੀ ਵਣ ਹੈ ਤੇ ਉਹਦਾ ਸਤਿਕਾਰ ਨਾਲ ਉਹਦੀ ਪੂਜਾ ਕੀਤੀ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਮੁਕਤਸਰ ਦੀ ਧਰਤੀ ਤੇ ਆਏ ਤੇ ਹਮੇਸ਼ਾ ਇੱਥੇ ਕਿਰਪਾ ਰਹੀ ਹੈ। ਇਸ ਧਰਤੀ ਨੂੰ ਇਤਿਹਾਸਕ ਗਿਣਿਆ ਜਾਂਦਾ ਹੈ, ਚਾਲੀ ਮੁਕਤਿਆਂ ਦੀ ਧਰਤੀ ਗਿਣੀ ਜਾਂਦੀ ਹੈ। ਉਹਨਾਂ ਦਾ ਆਧਾਰ ਇਹ ਸੀ ਵੀ ਸਾਰੇ ਪਹਿਲਾਂ ਦੇਸ਼ ਇਕੱਠਾ ਹੁੰਦਾ ਸੀ, ਹੁੰਦਾ ਸੀ।
ਤੁਲਨਾ ਨੂੰ ਲੈ ਕੇ ਜਿਹੜਾ ਸਵਾਲ, ਜਿਹੜਾ ਤੁਲਨਾ ਕਿਉਂ ਕੀਤੀ ਗਈ? ਜਿਹੜਾ ਇੱਕ ਪ੍ਰਵਾਸੀ ਉਹ ਸੀ ਜਿਹਨੇ ਗੁਨਾਹ ਕਰਿਆ ਤੇ ਇੱਕ ਪਾਸੇ ਉਹ ਗੁਰੂ ਸੀ, ਉਹਨਾਂ ਦੀ ਤੁਲਨਾ ਕੀਤੀ ਜਾ ਰਹੀ ਹੈ ਪੰਜ ਪਿਆਰਿਆਂ ਦੇ ਨਾਲ।
ਉਹਨਾਂ ਦਾ ਕਹਿ ਨਹੀਂ ਨਹੀਂ
ਇਸ ਤਰੀਕੇ ਨਾਲ ਤੁਲਨਾ ਨੂੰ ਲੈ ਕੇ ਜ਼ਿਆਦਾ ਹੋ ਰਿਹਾ ਨਾ।
ਨਹੀਂ, ਤੁਲਨਾ ਨੂੰ ਲੈ ਕੇ ਨਹੀਂ, ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਵੀ ਜਿਹੜੇ ਪੰਜ ਪਿਆਰੇ ਆ, ਫਲਾਨਾ ਇੱਥੋਂ ਦਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੀਗੇ, ਗੁਰੂ ਸਾਹਿਬ ਪਟਨਾ ਤੋਂ ਸੀ। ਅੱਡੋ ਅੱਡ ਉਹਨਾਂ ਨੇ ਇਤਿਹਾਸ ਗਿਣਾਇਆ ਵੀ ਆਪਾਂ ਉਹਨਾਂ ਨੇ ਸਾਡੇ ਲਈ ਕੀ ਕੀਤਾ, ਉਹ ਫਲਾਣੇ ਫਲਾਣੇ ਜਗ੍ਹਾ ਤੋਂ ਸੀ।
ਨਾ ਕਹਿੰਦੇ ਵੀ ਉਹਨਾਂ ਨੇ ਕੋਈ ਗੁਨਾਹ ਤਾਂ ਨਹੀਂ ਕੀਤਾ ਨਾ, ਜਿਹੜਾ ਆਪਾਂ ਪ੍ਰਵਾਸ ਉਹਨਾਂ ਨੂੰ ਪ੍ਰਵਾਸੀਆਂ ਨਾਲ ਤੁਲਨਾ ਕਰ ਰਹੇ ਹਾਂ, ਇੱਕ ਪਾਸੇ ਬੰਦਾ ਗੁਨਾਹ ਕਰ ਰਿਹਾ।
ਉਹ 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 ਆਪਾਂ ਇੱਕ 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 ਮਿੰਟ, ਜਿਹੜੇ ਜਿਹਨੇ ਗੁਨਾਹ ਕੀਤਾ ਉਹਨੂੰ ਫਾਂਸੀ ਹੋਵੇ।
ਹੂੰ
ਨਾਲ ਆਪਾਂ ਇਹ ਕਿਹਾ ਵੀ ਜਿਹਨੇ ਗੁਨਾਹ ਕੀਤਾ ਉਹਦੇ ਲਈ ਫਾਂਸੀ ਦੀ ਸਜ਼ਾ ਦੀ ਮੰਗ ਕਰੋ, ਪਰ ਜਿਹੜੇ ਦੂਜਿਆਂ ਨੂੰ ਕੱਢ ਰਹੇ ਉਹਨਾਂ ਨੇ ਗੁਨਾਹ ਤਾਂ ਨਹੀਂ ਨਾ ਕੀਤਾ। ਇਹ ਵੀ ਨਾਲ ਗੱਲ ਹੈ ਨਾ, ਜਿਹੜੇ ਦੂਜਿਆਂ ਵਿਰੁੱਧ ਆਪਾਂ ਆ ਚਲਾ ਰਹੇ ਨੇ ਇਹ ਭੰਡੀ ਪ੍ਰਚਾਰ ਵੀ ਇਹਨਾਂ ਨੂੰ ਕੱਢੋ ਪ੍ਰਵਾਸੀਆਂ ਨੂੰ, ਫਿਰ ਉਹਨਾਂ ਨੇ ਗੁਨਾਹ ਤਾਂ ਨਹੀਂ ਨਾ ਕੀਤਾ। ਇਹ ਇੱਕ ਐਂ ਕਿਹਾ ਸੀ ਵੀ ਜਿੱਥੇ ਜਿੱਥੇ ਵੀ ਜਗ੍ਹਾ ਸਭ ਦਾ ਯੋਗਦਾਨ ਹੈ।
ਲੱਖਾ ਕਹਿੰਦਾ ਕੱਢਣ ਨੂੰ ਅਸੀਂ ਵੀ ਨਹੀਂ ਕਹਿੰਦੇ ਵੀ ਉਹਨਾਂ ਨੂੰ ਕੱਢਣ ਬਾਰੇ ਮਿਲਿਆ।
ਆਪ ਹੀ ਤਾਂ ਉਹਨਾਂ ਦੇ ਬਿਆਨ ਆਏ ਆ, ਤੁਸੀਂ ਆਪ ਹੀ ਕਹਿ ਦਿਓ, ਤੁਹਾਨੂੰ ਪਤਾ ਹੀ ਹੈ, ਵੀਡੀਓ ਚੱਕ ਲਓ ਉਹਨਾਂ ਦੀਆਂ।
ਇੱਕ ਗੱਲ ਉਹ ਹੋਰ ਵੀ ਕਹਿੰਦੇ ਆ ਵੀ ਚੇਲੇ ਚਪਟਾਂ ਦੇ ਨਾਲ ਜਾਂ ਕੜਛੇ ਚਮਚਿਆਂ ਨਾਲ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਉਗਰਾਹਾਂ ਸਾਹਿਬ ਮੇਰੇ ਨਾਲ ਗੱਲ ਕਰਨ, ਸਿੱਧਾ ਜਵਾਬ ਕਰਨ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ। ਅਸੀਂ ਜਥੇਬੰਦੀ 'ਚ ਕੰਮ ਕਰਦੇ ਹਾਂ, ਸਾਡੀ ਜਥੇਬੰਦੀ 'ਚ ਕੋਈ ਊਚ ਨੀਚ ਨਹੀਂ ਗੀ, ਕੋਈ ਐ ਨਹੀਂ ਵੀ ਇਹ ਵੱਡਾ ਆਗੂ ਹੈ ਜਾਂ ਛੋਟਾ ਆਗੂ ਆ, ਸਭ ਨੂੰ ਬਰਾਬਰਤਾ ਦਾ ਅਧਿਕਾਰ ਸਤਿਕਾਰ ਦਿੱਤਾ ਜਾਂਦਾ। ਤੇ ਲੱਖਾ ਕਿਹੜੀ ਸੰਸਥਾ ਦਾ ਮਾਲਕ ਹੈ ਭਾਈ? ਇਹਦੇ ਕੋਲੇ ਕਿਹੜੀ ਸੰਸਥਾ? ਇਹ ਦੱਸਦੇ ਵੀ ਮੈਂ ਫਲਾਨੀ ਸੰਸਥਾ ਚਲਾਉਣਾ, ਵੀ ਜਿਹੜਾ ਇਹ ਆਦਾ ਮੈਂ ਨਿੱਕੇ ਮੋਟਿਆਂ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦਾ। ਇਹ ਕਿੱਡਾ ਕੁ ਵੱਡਾ ਆਦਮੀ ਹੈ? ਫਿਰ ਇਹਦਾ ਮਤਲਬ ਭਗਵੰਤ ਮਾਨ ਵਾਲੀਆਂ ਚਾਲਾਂ ਤੇ ਇਹ ਆ ਗਏ ਵੀ ਕੁਰਸੀ ਐਮਪੀ ਵਾਲੀ ਲਓ, ਕੁਰਸੀ ਐਮਐਲਏ ਵਾਲੀ ਲਓ, ਤੇ ਉਹ ਮੁੱਖ ਮੰਤਰੀ ਬਣੋ, ਮੰਤਰੀ ਬਣੋ, ਲਾਲ ਬੱਤੀ ਵਾਲੀਆਂ ਗੱਡੀਆਂ ਤੇ ਬੈਠੋ ਜਾ ਕੇ। ਨਿੱਕੇ ਮੋਟੇ ਬੰਦਿਆਂ ਨੂੰ ਇਹ ਬੰਦੇ ਨਹੀਂ ਸਮਝਦੇ। ਇਹਦਾ ਮਤਲਬ ਸਾਡੇ ਵਰਗੇ ਆਮ ਲੋਕਾਂ ਨੂੰ ਇਹ ਬੰਦਾ ਨਹੀਂ ਸਮਝਦਾ, ਤੇ ਫਿਰ ਇਹ ਕੀ ਪੰਜਾਬ ਪ੍ਰਤੀ ਕੀ ਕਰੂਗਾ? ਜਿਹੜਾ ਆਂਹਦਾ ਮੈਂ ਪੰਜਾਬੀਆਂ ਪ੍ਰਤੀ, ਮਾਂ ਬੋਲੀ ਪੰਜਾਬੀ ਪ੍ਰਤੀ ਮੇਰੀ ਸੋਚ ਹੈ, ਜਿਹੜਾ ਆਂਹਦਾ ਮੈਂ ਨਿੱਕੇ ਮੋਟੇ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ, ਇਹਦਾ ਮਤਲਬ ਫਿਰ ਤੁਸੀਂ ਉਸੇ ਨੂੰ ਕਰ ਲਿਓ ਆਹ ਸਵਾਲ ਵੀ ਨਿੱਕੇ ਮੋਟੇ ਬੰਦੇ ਨੂੰ ਤੂੰ ਬੰਦਾ ਨਹੀਂ ਸਮਝਦਾ, ਇਹ ਪੁੱਛ ਲਓ। ਪਰ ਸਾਡੇ ਤਾਂ ਇੱਧਰ ਬਈ ਸਤਿਕਾਰ ਹੈ, ਸਾਡੇ ਤਾਂ ਹਰ ਇੱਕ ਨੂੰ ਬਰਾਬਰਤਾ ਦਾ ਜਿੰਨਾ ਉਹਦੀ ਇੱਜ਼ਤ ਬਣਦੀ ਆ, ਮਾਨ ਸਨਮਾਨ ਮਾਨ ਸਨਮਾਨ ਇਸ ਜਥੇਬੰਦੀ 'ਚ ਦਿੱਤਾ ਜਾਂਦਾ। ਇੱਕ ਉਹ ਸੰਗਰੂਰ ਤੋਂ ਹੈ, ਇਹਨਾਂ ਦੇ ਨਾਲ ਹੀ ਰਹਿੰਦਾ ਗਾ, ਉਹ ਬੜਾ ਲਾਲਾ ਲਾਲਾ ਕਰਦਾ ਸੋਸ਼ਲ ਮੀਡੀਆ ਦੇ ਉੱਤੇ, ਓਏ ਭਰਾਵੋ ਉਗਰਾਹਾਂ ਨਾਲ ਨਾ ਜੁੜਿਓ, ਓਏ ਉਗਰਾਹਾਂ ਕਾਮਰੇਟ, ਇਹ ਵੀ ਕਹਿੰਦਾ ਸਿੱਖ ਕਾਮਰੇਟ। ਪਹਿਲਾਂ ਮੈਨੂੰ ਇਹਨਾਂ ਨੂੰ ਇਹ ਪੁੱਛ ਲਿਓ ਵੀ ਕਾਮਰੇਟ ਹੁੰਦੇ ਕੀ ਹੈ, ਐਂ ਦੱਸ ਦੇਣ ਸਾਨੂੰ ਕਾਮਰੇਟ ਕੀ ਹੁੰਦੇ ਆ ਸਾਨੂੰ।
ਲੱਖਾ ਸਿਧਾਣਾ ਕਹਿੰਦਾ ਵੀ ਮੈਂ ਤਾਂ ਇੱਕ ਕਾਨੂੰਨ ਕਹਿੰਦਾ, ਜਿਵੇਂ ਹਿਮਾਚਲ 'ਚ ਬਣਿਆ ਕਾਨੂੰਨ, ਉਸ ਤਰੀਕੇ ਦਾ ਕਾਨੂੰਨ ਬਣੇ।
ਨਹੀਂ, ਤੁਹਾਡੀ ਮੈਂ ਗੱਲ ਤੇ ਆਉਣਾ, ਪਹਿਲਾਂ ਇਹਨੂੰ ਐਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਾਮਰੇਟ ਕੀ ਹੁੰਦੇ, ਇਹਨਾਂ ਨੂੰ ਪੁੱਛੋ। ਉਗਰਾਹਾਂ ਸਾਹਿਬ ਦੇ ਜਮਾਈ ਦਾ ਅੰਮ੍ਰਿਤ ਛਕਿਆ, ਉਗਰਾਹਾਂ ਸਾਹਿਬ ਦੇ ਧੀ ਦਾ ਅੰਮ੍ਰਿਤ ਛਕਿਆ, ਉਗਰਾਹਾਂ ਸਾਹਿਬ ਦੇ ਕੇਸ ਤੇ ਦਾੜਾ ਹੈ, ਕੋਕਲੀ ਸਾਹਿਬ ਦੇ ਕੇਸ ਤੇ ਦਾੜਾ ਹੈ, ਸ਼ਿੰਗਾਰਾ ਸਿੰਘ ਮਾਨ ਦੇ ਦਾੜਾ ਹੈ। ਸ਼ਿੰਗਾਰਾ ਸਿੰਘ ਮਾਨ ਸਾਡੇ ਸੂਬਾ ਆਗੂ ਹੈ। ਇੱਕ ਪਾਸੇ ਲੱਖੇ ਹਰੀ ਬਹਿ ਜਾਣ, ਇੱਕ ਪਾਸੇ ਉਹ ਬਹਿ ਜਾਣ, ਗ੍ਰੰਥੀ ਰਹੇ ਆਓ, ਇੱਕ ਇੱਕ ਗੱਲ ਬਾਣੀ ਮੂੰਹ ਜ਼ਬਾਨੀ, ਬਾਣੀ ਦੇ ਸ਼ਬਦ ਉਹ ਗਿਣਾ ਦੇਣ, ਬਾਣੀ ਪੜ੍ਹ ਕੇ ਮੂੰਹ ਜ਼ਬਾਨੀ ਸੁਣਾ ਦੇਣਗੇ, ਸਾਰਾ ਇਤਿਹਾਸ ਗਿਣਾ ਦੇਣਗੇ। ਫਿਰ ਕਾਮਰੇਟ ਕੀ ਹੁੰਦੇ ਆ ਯਾਰ, ਸਾਨੂੰ ਦੱਸ ਦੇਣ।
ਅਸੀਂ ਕਾਮਰੇਡ ਸਮਝ ਨਹੀਂ ਆਉਂਦੀ, ਕਿਰਤੀ ਲੋਕਾਂ ਦੀ ਆਵਾਜ਼ ਚੱਕਣਾ ਕੀ ਗੁਨਾਹ ਯਾਰ? ਕਿਸਾਨਾਂ ਤੇ ਮਜ਼ਦੂਰਾਂ ਤੇ ਦੁਕਾਨਦਾਰ ਤੇ ਛੋਟਾ ਵਪਾਰੀ, ਛੋਟੇ ਮੌਲ ਵਾਲੇ ਦੀ ਆਵਾਜ਼ ਚੱਕਣਾ ਕੀ ਗੁਨਾਹ ਯਾਰ? ਇਸ ਦੇਸ਼ ਦੇ ਵਿੱਚ, ਇਸ ਪੰਜਾਬ ਦੇ ਵਿੱਚ ਕੀ ਲੋਕਾਂ ਦੀਆਂ ਜ਼ਮੀਨਾਂ ਖਾਤਰ ਲੜਨਾ ਗੁਨਾਹ ਯਾਰ? ਧੌਲੇ ਛੰਨੇ ਦੇ ਵਿੱਚ, ਸੰਘੇੜੇ ਦੇ ਵਿੱਚ, ਮਾਨਾ ਵਾਲੇ ਸਟੇਸ਼ਨ ਤੇ ਗੋਲੀਆਂ ਚੱਲੀਆਂ, ਉਦੋਂ ਵੀ ਕਿੱਥੇ ਗਏ ਸੀ ਲੋਕ? ਚੰਡੀਗੜ੍ਹ ਦੇ ਵਿੱਚ ਲਾਠੀ ਚਾਰਜ ਹੋਇਆ, ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜ ਤੋੜਤੀਆਂ, ਉਦੋਂ ਇਹ ਲੋਕ ਕਿੱਧਰ ਗਏ ਸੀ? ਆਹ ਦੁੰਨੇ ਵਾਲੇ ਦੇ ਵਿੱਚ ਆ ਪਿਛਲੇ ਦੋ ਮਹੀਨੇ ਹੋਏ ਆ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਧੂਏ ਵਾਲੇ ਅੱਥਰੂ ਗੈਸ ਤੇ ਗੋਲੇ ਸਿੱਟੇ ਰਹੇ, ਮਾਵਾਂ ਭੈਣਾਂ ਨੂੰ ਅਰੈਸਟ ਕਰ ਲਿਆ, ਉੱਥੇ ਲਾਠੀ ਚਾਰਜ ਹੋਇਆ ਕਿਸਾਨਾਂ ਤੇ, ਉਹ ਲੋਕਾਂ ਨੂੰ ਮੁਆਵਜ਼ਾ ਦਵਾਇਆ, ਉਹਨਾਂ ਲੋਕਾਂ ਦੀ ਲੜਾਈ ਲੜੀ, ਕੀ ਗੁਨਾਹ ਯਾਰ? ਭਾਰਤਮਾਲਾ ਪ੍ਰੋਜੈਕਟ ਤੇ ਲੜੇ, ਕੀ ਗੁਨਾਹ ਯਾਰ? ਗੈਸ ਪਾਈਪਲਾਈਨ ਵਾਲੇ ਮੁੱਦੇ ਤੇ ਲੜੇ, ਲੋਕਾਂ ਨੂੰ ਮੁਆਵਜ਼ਾ ਦਵਾਇਆ, ਕੀ ਗੁਨਾਹ ਯਾਰ? ਲੈਂਡ ਪਾਲਿਸੀ ਵਾਲੇ ਮਸਲੇ ਤੇ ਆਵਾਜ਼ ਚੱਕੀ, ਸਭ ਨੇ ਚੱਕੀ, ਤੇ ਕੀ ਕਿਰਤੀ ਲੋਕਾਂ ਖਾਤਰ ਲੜਨਾ ਖੜਨਾ ਕੀ ਗੁਨਾਹ ਯਾਰ? ਕੀ ਉਹ ਭੁੱਖਿਆਂ ਦਾ ਜਾ ਕੇ ਢਿੱਡ ਭਰਨਾ, ਜਿੱਡੀ ਜੋਗਰਿਆਂ ਪਿੰਡਾਂ 'ਚ ਜਾ ਕੇ ਝੋਲੀ ਅੱਡੀ ਲੋਕਾਂ ਕੋਲੇ ਗਏ, ਰਾਸ਼ਨ ਇਕੱਠਾ ਕੀਤਾ ਵੀ ਹੜ੍ਹ ਪੀੜਤਾਂ ਦੀ ਸਾਰ ਲਓ, ਕੀ ਗੁਨਾਹ ਯਾਰ? ਕੀ ਉਹ ਲੋਕਾਂ ਦੀ ਆਵਾਜ਼ ਚੱਕਣਾ ਵੀ ਉਹਨਾਂ ਨੂੰ ਯਾਰ ਉਦੋਂ ਬਾਅਦ ਆਪਾਂ ਮੁਆਵਜ਼ਾ ਵੀ ਦਵਾਵਾਂਗੇ, ਕੀ ਗੁਨਾਹ ਯਾਰ? ਕੀ ਹੁੰਦਾ ਕਾਮਰੇਡ? ਇਹ ਐਂ ਤਾਂ ਦੱਸ ਦੇਣ ਵੀ ਇਹਨਾਂ ਨੇ ਆਹ ਨੁਕਸਾਨ ਕਰਤਾ, ਪੰਜਾਬ ਦੀ ਖਾਤਰ ਕਦੋਂ ਨਹੀਂ ਬੋਲੇ ਤੇ ਕਦੋਂ ਨਹੀਂ ਖੜੇ। ਅਸੀਂ ਅੰਮ੍ਰਿਤਪਾਲ ਵੇਲੇ, ਜਦੋਂ ਅੰਮ੍ਰਿਤਪਾਲ ਦਾ ਮਸਲਾ ਸੀ, ਤੁਸੀਂ ਖੁਦ ਬੈਠੇ ਹੋ, ਤੁਹਾਨੂੰ ਵੀ ਡੀਐਸਪੀ ਦਫ਼ਤਰ ਸੱਦਿਆ ਗਿਆ, ਬਾਈ ਰਣਜੀਤ ਹਰੀ ਬੈਠੇ ਆ, ਸੱਤ ਵਜੇ ਸਾਨੂੰ ਸ਼ਾਮ ਨੂੰ ਫੋਨ ਆਇਆ ਵੀ ਸਾਨੂੰ ਪੁਲਿਸ ਤੰਗ ਕਰ ਰਹੀ ਹੈ। ਅਸੀਂ ਗਏ ਆ ਜਾਂ ਨਹੀਂ ਗਏ ਆ ਦੱਸੋ, ਜਾ ਕੇ ਖੜੇ ਆ ਜਾਂ ਨਹੀਂ ਖੜੇ ਦੱਸ ਦਿਓ ਤੁਸੀਂ ਆਪ। ਡੀਐਸਪੀ ਨੂੰ ਕਿਹਾ ਕਿ ਨਹੀਂ ਵੀ ਖਬਰਦਾਰ ਹੋ ਜੀ, ਸਾਡੇ ਪੱਤਰਕਾਰ ਭਾਈਚਾਰੇ ਨੂੰ ਤੰਗ ਕੀਤਾ। ਅੰਮ੍ਰਿਤਪਾਲ ਦੀ ਖਾਤਰ ਅਸੀਂ ਮੁਜ਼ਾਹਰੇ ਕੱਢੇ, ਇਹ ਕਿਹੜੀ ਖੁੱਡ 'ਚ ਵੜ ਗਏ ਸੀ ਉਦੋਂ ਜਾ ਕੇ? ਇਹ ਕਿਹਾ ਵੀ ਅੰਮ੍ਰਿਤਪਾਲ ਨੇ ਏਡੀ ਗਲਤੀ ਨਹੀਂ ਕੀਤੀ ਜਿੱਡੀਆਂ ਤੁਸੀਂ ਸਜ਼ਾਵਾਂ ਦੇ ਰਹੇ ਹੋ, ਇਹ ਗਲਤ ਗੱਲ ਆ ਤੁਹਾਡੇ ਵਾਸਤੇ ਸਰਕਾਰ, ਇਹ ਖਬਰਦਾਰ ਹੋ ਜਾ। ਹਾਰਾ ਨਾਰਾ ਮਾਰਿਆ, ਮੁਜ਼ਾਹਰੇ ਕੱਢੇ, ਇਹ ਕਿਹੜੀ ਖੁੱਡ 'ਚ ਵੜੇ ਸੀ ਉਦੋਂ ਬਈ? ਜਿਹੜੇ ਆ ਵੱਡੇ ਫੇਸਬੁੱਕਾਂ ਤੇ ਵਿਦਵਾਨ ਬੈਠੇ ਆ, ਜਿਹੜੇ ਬੋਲ ਰਹੇ ਆ, ਇਹ ਕਿਹਾ ਵੀ ਜੇ ਉਹਨੇ ਕੋਈ ਗਲਤੀ ਕੀਤੀ ਆ ਉਹਦੇ ਉਨੀ ਕੁ ਸਜ਼ਾ ਤੁਸੀਂ ਉਹਨੂੰ ਦਿਓ, ਪਰ ਇਹ ਗਲਤ ਆ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਟੱਕੋ। ਅਸੀਂ ਇਹ ਆਵਾਜ਼ ਚੱਕੀ ਵੀ ਕੋਈ ਵੀ ਹਿੰਦੂ ਆ, ਮੁਸਲਮਾਨ, ਸਿੱਖ ਹੈ, ਬੁੱਧੀਜੀਵੀ ਹੈ, ਕੋਈ ਵੀ ਹੈ ਜੇਲ੍ਹ 'ਚ, ਜਿਹਨੇ ਵੀ ਸਜ਼ਾਵਾਂ ਪੂਰੀਆਂ ਕਰਤੀਆਂ ਉਹਨੂੰ ਹਰ ਇੱਕ ਨੂੰ ਬਾਹਰ ਕੱਢੋ। ਇਹ ਵੀ ਹਮੇਸ਼ਾ ਮੰਗ ਪੱਤਰ ਵੀ ਦਿੱਤੇ ਆ, ਇਸ ਪ੍ਰਤੀ ਆਵਾਜ਼ਾਂ ਵੀ ਚੱਕੀਆਂ। ਫਿਰ ਦੱਸੋ ਯਾਰ ਕਿੱਥੇ ਗੁਨਾਹ ਤੁਸੀਂ ਯਾਰ? ਤੁਹਾਡੀ ਲੜਾਈ ਉਗਰਾਹਾਂ ਨਾਲ ਕਿ ਸਰਕਾਰ ਨਾਲ? ਇੱਕ ਪਾਸੇ ਤੁਸੀਂ ਆਖਦੇ ਆ ਵੀ ਅਸੀਂ ਲੋਕਾਂ ਪ੍ਰਤੀ ਲੜਦੇ ਆ, ਅਸੀਂ ਪੰਜਾਬ ਦੀ ਧਰਤੀ ਨੂੰ ਬਚਾਉਣਾ ਚਾਹੁੰਦੇ ਆ, ਅਸੀਂ ਕਿਸਾਨਾਂ ਮਜ਼ਦੂਰਾਂ ਨੂੰ ਬਚਾਉਣਾ ਚਾਹੁੰਦੇ ਆ, ਅਸੀਂ ਇਹ ਜ਼ਮੀਨਾਂ ਨੂੰ ਬਚਾਉਣਾ ਚਾਹੁੰਦੇ ਆ, ਅਸੀਂ ਪੰਜਾਬੀ ਬੋਲੀ ਨੂੰ ਬਚਾਉਣਾ ਚਾਹੁੰਦੇ ਆ, ਅਸੀਂ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਆ, ਤੇ ਫਿਰ ਤੁਹਾਡੀ ਲੜਾਈ ਕਿਹਦੇ ਨਾਲ ਬਈ? ਤੁਹਾਡੀ ਲੜਾਈ ਉਗਰਾਹਾਂ ਨਾਲ? ਜੇ ਰਾਤ ਨੂੰ ਕੱਟਾ ਖੁੱਲ ਗਿਆ ਤਾਂ ਵੀ ਉਗਰਾਹਾਂ, ਜੇ ਰਾਤ ਨੂੰ ਬਲਦ ਖੁੱਲ ਗਿਆ ਤਾਂ ਵੀ ਉਗਰਾਹਾਂ, ਜੇ ਰਾਤ ਨੂੰ ਨੀਂਦ ਨਹੀਂ ਆਈ ਤਾਂ ਵੀ ਉਗਰਾਹਾਂ, ਜੇ ਕਟਰੂ ਮੱਝ ਦਾ ਕਟਰੂ ਦੁੱਧ ਚੁੰਘ ਗਿਆ ਤਾਂ ਵੀ ਉਗਰਾਹਾਂ, ਜੇ ਦਾਲ ਦੇ ਵਿੱਚ ਮਿਰਚ ਵੱਧ ਪੈ ਗਈ ਤਾਂ ਵੀ ਉਗਰਾਹਾਂ, ਜੇ ਲੂਣ ਵੱਧ ਪੈ ਗਿਆ ਤਾਂ ਵੀ ਉਗਰਾਹਾਂ, ਜੇ ਮਿਰਚ ਘੱਟ ਪੈ ਗਈ ਸਬਜ਼ੀ ਦੇ ਵਿੱਚ ਤਾਂ ਵੀ ਉਗਰਾਹਾਂ। ਇਹ ਮਸਲਾ ਤੁਹਾਡਾ ਕਿਹਦੇ ਨਾਲ ਯਾਰ? ਤੁਸੀਂ ਕੀ ਸਮਝ ਰਹੇ ਹੋ? ਸੱਤਰ ਸੱਤਰ ਪਰਚੇ ਨੇ, ਆਗੂਆਂ ਤੇ ਲੱਖਾ ਦੱਸਦੇ ਲੋਕਾਂ ਖਾਤਰ ਉਹਦੇ ਤੇ ਕਿਹੜਾ ਪਰਚਾ ਦਰਜ ਹੋਇਆ, ਗਿਣਾ ਦੇ। ਸੱਤਰ ਸੱਤਰ ਪਰਚੇ ਆਏ ਆਗੂਆਂ ਤੇ। ਫਿਰ ਇਹਨੇ ਗੱਲ ਕੀਤੀ ਰਾਜੇਵਾਲ ਸਾਹਿਬ ਦੀ ਵੀ ਉਹ ਤਾਂ ਧਨਾਢ ਲੋਕ ਹੈ, ਉਹ ਉਹ ਕਾਮਰੇਟ ਹੈ, ਇਹ ਅਨਖੌਤੀ ਕਾਮਰੇਟ ਹੈ, ਇਹ ਫਲਾਨਾ ਹੈ, ਅਸੀਂ ਤਾਂ ਉਹ ਬੋਲਣਾ ਹੀ ਨਹੀਂ। ਤੇ ਜਿੱਦੇ ਤੂੰ ਯਾਰ ਉਹਦੀ ਝੰਡੇ ਉਹਦੇ ਚੋਣ ਨਿਸ਼ਾਨ ਥੱਲੇ ਚੋਣ ਲੜਿਆ, ਉਹਦੇ ਉਹ ਚੰਗਾ ਸੀ? ਤੂੰ ਹੀ ਤਾਂ ਉਹਦੀ ਪਾਰਟੀ ਵੱਲੋਂ ਖੜਾ ਹੋਇਆ, ਅੱਜ ਤੂੰ ਉਹਨੂੰ ਟਾਰਗੇਟ ਕਰ ਰਿਹਾ, ਕੋਈ ਸਟੈਂਡ ਤਾਂ ਰੱਖ ਲੈ। ਫਿਰ ਜਾਂ ਤੂੰ ਉਹਦੇ ਗਲਤ ਸੀ ਜਾਂ ਤੂੰ ਅੱਜ ਗਲਤ ਹੈ। ਇਹ ਗੱਲਾਂ ਦਾ ਜਵਾਬ ਦੇ ਦਿਓ। ਰਾਜੇਵਾਲ ਦੇ ਪਾਰਟੀ ਦੇ ਥੱਲੇ ਤੁਸੀਂ ਪੁੱਛ ਲਿਓ, ਆਪ ਹੀ ਤਾਂ ਚੋਣ ਲੜਿਆ, ਫਿਰ ਉਹਦੇ ਰਾਜੇਵਾਲ ਚੰਗਾ ਸੀ, ਅੱਜ ਰਾਜੇਵਾਲ ਕਿਵੇਂ ਮਾੜਾ ਹੋ ਗਿਆ ਭਾਈ? ਤੁਸੀਂ ਭੁਗਤ ਕਿੱਧਰ ਰਹੇ ਹੋ ਯਾਰ? ਤੁਸੀਂ ਸਰਕਾਰਾਂ ਵੱਲ ਆ ਜਾਂ ਤੁਸੀਂ ਲੋਕਾਂ ਵੱਲ ਆ? ਪਹਿਲਾਂ ਤਾਂ ਇਹ ਕਲੀਅਰ ਕਰ ਦਿਓ। ਹੁਣ ਤੁਸੀਂ ਆਖਦੇ ਅਸੀਂ ਤਾਂ ਇਹ ਗੱਲ ਕਹੀਆਂ ਹੀ ਨਹੀਂ, ਸਾਡੀਆਂ ਮਜਬੂਰੀਆਂ, ਤੁਹਾਡੀਆਂ ਮਜਬੂਰੀਆਂ ਮਜਬੂਰੀਆਂ, ਲੋਕਾਂ ਦੀਆਂ ਮਜਬੂਰੀਆਂ ਮਜਬੂਰੀਆਂ ਨਹੀਂ, ਲੋਕਾਂ ਦੀਆਂ ਕੋਈ ਮਜਬੂਰੀਆਂ ਨਹੀਂ। ਇਸ ਕਰਕੇ ਤੂੰ ਇਹਦਾ ਮੈਂ ਡਿਬੇਟ ਕਰਨੀ ਉਗਰਾਹਾਂ ਨਾਲ, ਕੀ ਸਾਬਤ ਕਰਨਾ ਚਾਹੁੰਦਾ ਤੂੰ ਡਿਬੇਟ ਕਰਕੇ? ਉਗਰਾਹਾਂ ਤੇਰੇ ਨਾਲ ਡਿਬੇਟ ਕਰੂ ਯਾਰ, ਕੀ ਸਾਬਤ ਕਰਨਾ ਚਾਹੁੰਦਾ ਤੂੰ? ਅਸੀਂ ਇਹ ਮੁੱਦੇ 'ਚ ਨਹੀਂ ਪੈਣਾ ਚਾਹੁੰਦੇ ਯਾਰ। ਸਾਥੀਓ, ਤੁਸੀਂ ਆ ਕੇ ਤੁਸੀਂ ਕਿਹਾ ਵੀ ਇਸ ਮੁੱਦੇ ਤੇ ਗੱਲਾਂ ਚੱਲ ਰਹੀਆਂ ਪਿੰਡਾਂ ਦੇ ਵਿੱਚ, ਪਿੰਡਾਂ ਵਾਲੇ ਲੋਕ ਵੀ ਪੁੱਛਦੇ ਆ, ਅਸੀਂ ਇਹ ਗੱਲਾਂ ਦਾ ਤਾਂ ਜਵਾਬ ਦੇ ਰਹੇ ਹਾਂ। ਸਾਡਾ ਕੋਈ ਲੱਖੇ ਨਾਲ ਮਕਸਦ ਨਹੀਂ ਹੈ ਵੀ ਅਸੀਂ ਲੱਖੇ ਨੂੰ ਨੀਵਾਂ ਵਿਖਾਉਣਾ ਜਾਂ ਸਾਡੀ ਲੜਾਈ ਲੱਖੇ ਨਾਲ, ਨਾ ਲੱਖੇ ਦੀ ਲੜਾਈ ਸਾਡੇ ਨਾਲ, ਨਾ ਸਾਡੀ ਲੜਾਈ ਲੱਖੇ ਨਾਲ। ਇਹ ਇਹ ਗੱਲ ਸਮਾਂ ਤੁਸੀਂ ਪਹਿਲਾਂ ਚਲਾਇਓ, ਕਿਉਂ? ਕਿਉਂਕਿ ਇਹ ਗੱਲਾਂ ਜਾਂਦੀਆਂ ਵੀ ਖਣੀ ਇਹਨਾਂ ਦੀ ਆਪਸ, ਇਹ ਚੀਜ਼ ਦਾ ਸਰਕਾਰਾਂ ਫਾਇਦਾ ਲੈਂਦੀਆਂ ਨੇ। ਇਹ ਸੋਚ ਸਮਝ ਕੇ ਬੋਲਣਾ ਚਾਹੀਦਾ। ਕਾਮਰੇਡ ਵਰਸਸ ਸਿੱਖ ਬਣਾ ਦੇਣਾ ਉੱਥੇ ਦਿੱਲੀ ਘੋਲ ਦੇ ਵਿੱਚ, ਇਹੀ ਤਾਂ ਸਰਕਾਰਾਂ ਚਾਹੁੰਦੀਆਂ। ਆਹ ਜਿਹੜਾ ਮੁੱਦਾ ਚੱਲਿਆ ਪ੍ਰਵਾਸੀ ਬੀਜ ਪੰਜਾਬੀ, ਇਹਦਾ ਸਿੱਧਾ ਬੀਜੇਪੀ ਨੂੰ ਫਾਇਦਾ ਹੋਣਾ, ਬਿਹਾਰ ਦੀਆਂ ਚੋਣਾਂ 'ਚ ਫਾਇਦਾ ਹੋਣਾ। ਉਹ ਕਹਿੰਦੇ ਆਓ ਇਧਰੋਂ ਪ੍ਰਵਾਸੀਓ, ਤੁਹਾਨੂੰ ਰੁਜ਼ਗਾਰ ਦੇਵਾਂਗੇ, ਬੀਜੇਪੀ ਵਾਲੇ ਬੋਲਦੇ ਆ। ਅੱਗੇ ਕਿੰਨਿਆਂ ਕੁ ਨੂੰ ਤੁਸੀਂ ਰੁਜ਼ਗਾਰ ਦਿੱਤਾ ਯਾਰ? ਕਿੰਨਿਆਂ ਕੁ ਨੂੰ ਕੰਮ ਦਿੱਤਾ ਦੇਸ਼ ਦੇ ਲੋਕਾਂ ਨੂੰ? ਕਿੰਨੇ ਵਾਅਦੇ ਕਰਕੇ ਆਏ ਸੀ, ਕਾਲਾ ਧਨ ਵਾਪਸ ਲੈ ਕੇ ਆਏ, ਕਿੰਨਾ ਕੁ ਮੋਦੀ ਸਾਹਿਬ ਨੇ ਦਿੱਤਾ? ਹੁਣ ਤੁਸੀਂ ਪੰਜਾਬ ਨੂੰ ਟਾਰਗੇਟ ਕਰਨਾ ਚਾਹੁੰਦੇ ਹੋ ਤੇ ਉਧਰ ਬਿਹਾਰ ਦੇ ਵਿੱਚ ਤੁਸੀਂ ਸਰਕਾਰ ਬਣਾਉਣਾ ਚਾਹੁੰਦੇ ਹੋ। ਇਹ ਇਹ ਚੀਜ਼ਾਂ ਦਾ ਸਰਕਾਰਾਂ ਨੂੰ ਫਾਇਦਾ ਹੋ ਰਿਹਾ। ਰਾਸ਼ਨ ਦੇ ਵਿੱਚ, ਹੜ੍ਹਾਂ ਦੇ ਵਿੱਚ ਪੰਜਾਬ ਸਰਕਾਰ ਘੇਰੇ ਘੇਰੇ ਦੇ ਵਿੱਚ ਸੀ, ਉਹਨੂੰ ਤੁਸੀਂ ਬਰੀ ਕਰਤਾ। ਇੱਕ ਵੀ ਦਿਨ ਜਿਹੜਾ ਉਹ ਦਰਿੰਦੇ ਨੇ ਉਹ ਬੱਚੇ ਦਾ ਕਤਲ ਕੀਤਾ, ਉਹਦੇ ਨਾਲ ਦਰਿੰਦਗੀ ਕੀਤੀ ਹੈ, ਇੱਕ ਵੀ ਦਿਨ ਤੁਸੀਂ ਪੰਜਾਬ ਖਿਲਾਫ, ਪੰਜਾਬ ਸਰਕਾਰ ਖਿਲਾਫ ਬੋਲੇ ਨਾ। ਇਹ ਨਾ ਕਿਹਾ ਵੀ ਪੰਜਾਬ ਸਰਕਾਰ ਨੇ ਉਹਦਾ ਰਿਮਾਂਡ ਦੋ ਦਿਨਾਂ ਦਾ ਲਿਆ। ਸਾਥੀਓ, ਦੋ ਦਿਨਾਂ ਦਾ ਰਿਮਾਂਡ ਲਿਆ ਤੇ ਇੱਥੇ ਕਿਸਾਨ ਆਗੂ ਆ ਜਿਹੜਾ ਰਾਤ ਨੂੰ ਢਾਈ ਵਜੇ ਉਹਨੂੰ ਚੱਕ ਕੇ ਅਰੈਸਟ ਕਰ ਲੈਂਦੇ ਆ, ਹਫ਼ਤੇ ਹਫ਼ਤੇ ਦਾ ਰਿਮਾਂਡ ਲੈਂਦੇ ਆ। ਨੱਬੇ ਨੱਬੇ ਸਾਲ ਦੀਆਂ ਬੇਬਿਆਂ ਦਾ ਤਾਂ ਬੇਬੇ ਆ ਜਿਹੜੀਆਂ ਸਾਡੀਆਂ ਕਿਸਾਨੀ ਘੋਲ ਦੇ ਵਿੱਚ, ਦੋ ਦੋ ਦਿਨ ਦਾ ਰਿਮਾਂਡ ਤਾਂ ਉਹਨਾਂ ਦਾ ਲੈ ਲੈਂਦੇ ਆ। ਸਾਡੀ ਬਿੰਦੂ ਭੈਣ ਵਰਗੀਆਂ ਦਾ ਦੋ ਦੋ ਦਿਨ, ਤਿੰਨ ਤਿੰਨ ਦਿਨ ਦਾ ਰਿਮਾਂਡ ਲੈ ਲਿਆ। ਨਾਲੇ ਜਿਹੜੀਆਂ ਲੋਕਾਂ ਦੀ ਆਵਾਜ਼ ਚੱਕਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਪੰਜਾਬ ਦੀ ਹੱਕਾਂ ਲਈ ਲੜਦੀਆਂ। ਤੇ ਜਿਹੜਾ ਤੁਸੀਂ ਉਹ ਦਰਿੰਦੇ ਨੇ ਐਡਾ ਵੱਡਾ ਕੰਮ ਕੀਤਾ, ਪੁਲਿਸ ਨੇ ਰਿਮਾਂਡ ਹੀ ਦੋ ਦਿਨ ਦਾ ਲਿਆ, ਕੋਈ ਜ਼ਰੂਰੀ ਨਹੀਂ ਸਮਝਿਆ। ਪੰਜਾਬ ਸਰਕਾਰ ਨੇ ਉਸ ਤੇ ਬੋਲਣਾ ਜ਼ਰੂਰੀ ਨਹੀਂ ਸਮਝਿਆ। ਕੋਈ ਹੁਸ਼ਿਆਰਪੁਰ ਦੇ ਐਸਐਸਪੀ ਨੇ ਉਸ ਤੇ ਬੋਲਣਾ ਜ਼ਰੂਰੀ ਨਹੀਂ ਸਮਝਿਆ। ਇਹ ਗੱਲਾਂ ਚੋਂ ਜਾਂਦੀਆਂ ਕਿੱਧਰ ਨੂੰ ਨੇ ਇਹ ਗੱਲਾਂ? ਇਹ ਸਾਬਤ ਕਰਨਾ ਕੀ ਚਾਹੁੰਦੇ ਨੇ? ਤੁਹਾਡੀ ਲੜਾਈ ਜਥੇਬੰਦੀ ਨਾਲ, ਤੁਹਾਡੇ ਲੜਾਈ ਸੰਯੁਕਤ ਕਿਸਾਨ ਮੋਰਚੇ ਮੋਰਚੇ ਦੇ ਆਗੂਆਂ ਨਾਲ, ਤੁਹਾਡੀ ਲੜਾਈ ਉਗਰਾਹਾਂ ਨਾਲ, ਤੁਹਾਡੀ ਲੜਾਈ ਕਿ ਸਰਕਾਰ ਨਾਲ? ਪਹਿਲਾਂ ਤੁਸੀਂ ਆਪਦਾ ਕਲੀਅਰ ਕਰੋ। ਸਰਕਾਰੀ ਗਨਮੈਨ ਲੈ ਕੇ ਅਸੀਂ ਅੱਜ ਵੀ ਆਦੇ ਹਾਂ, ਕੋਈ ਬੰਦਾ ਸਰਕਾਰ ਨੂੰ ਚੈਲੰਜ ਨਹੀਂ ਕਰ ਸਕਦਾ।
ਠੀਕ ਹੈ, ਇੱਕ ਪਾਸਿਓਂ ਗਨਮੈਨ ਲੈਣੇ, ਇੱਕ ਪਾਸਿਓਂ ਐਂ ਕਹਿਣਾ ਅਸੀਂ ਸਰਕਾਰਾਂ ਨਾਲ ਲੜਦੇ ਹਾਂ, ਅਸੀਂ ਲੋਕਾਂ ਪੱਖੀ ਹਾਂ। ਨਹੀਂ ਭਾਈ, ਸਰਕਾਰੀ ਗਨਮੈਨ ਲੈ ਕੇ ਨਹੀਂ ਲੜਿਆ ਜਾਂਦਾ ਸਰਕਾਰਾਂ ਨਾਲ। ਠੀਕ ਹੈ, ਉਹ ਐਂ ਹੁੰਦੀ ਹੈ ਸਰਕਾਰ ਸਿਕਿਉਰਿਟੀ ਨਾਲ ਵਾਪਸ ਲੈ ਲੇ। ਅੱਜ ਦੇ ਹਾਲਾਤ ਕੀ ਨੇ? ਤੁਸੀਂ ਜਥੇਬੰਦੀ ਦੇ ਖਿਲਾਫ ਭੁਗਤ ਕੇ, ਤੁਸੀਂ ਕਾਮਰੇਡ ਵਰਸਸ ਸਿੱਖ ਚਲਾ ਕੇ ਇਹ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹੋ ਵੀ ਅਸੀਂ ਟਾਰਗੇਟ ਕਰ ਰਹੇ ਹਾਂ? ਉਗਰਾਹਾਂ ਮੇਰੇ ਨਾਲ ਬਹਿਸ ਕਰੇ, ਤੁਸੀਂ ਲਲਕਾਰੇ ਮਾਰ ਰਹੇ ਹੋ। ਇਹਦਾ ਮਤਲਬ ਤੁਹਾਡੇ ਨਾਲ ਅਸੀਂ ਬਹਿਸ ਕੀ ਕਰਨੀ ਹੈ ਭਾਈ? ਤੇਰੇ ਨਾਲ ਸਾਡੀ ਕੀ ਲੜਾਈ ਹੈ? ਤੇਰੇ ਨਾਲ ਨਾ ਕੋਈ ਜ਼ਮੀਨ ਦੀ, ਨਾ ਵੱਟ ਦਾ, ਨਾ ਡੌਲ ਦਾ, ਨਾ ਤੇਰੇ ਨਾਲ ਕੋਈ ਹੋਰ, ਨਾ ਕੰਧ ਦਾ, ਨਾ ਕੌਲੇ ਦਾ, ਤੇਰੇ ਨਾਲ ਸਾਡੀ ਲੜਾਈ ਹੈ ਨਹੀਂ। ਅਸੀਂ ਤੇਰੇ ਨਾਲ ਕੀ, ਤੈਨੂੰ ਅਸੀਂ ਤੇਰੇ ਮੁੱਦਿਆਂ ਤੇ ਜਵਾਬ ਦਿੱਤਾ। ਜਿਹੜਾ ਤੂੰ ਬੜੀਆਂ ਸਟੇਜਾਂ ਤੋਂ ਬਾਹਾਂ ਖੜੀਆਂ ਕਰ ਕਰ ਬੋਲਦਾ ਹੈ, ਠੀਕ ਹੈ, ਬੋਲਣਾ ਮਾਈਕ ਥੱਲੇ ਬਹੁਤ ਸੌਖਾ, ਪਰ ਉਹ ਚੀਜ਼ਾਂ ਤੇ ਅਮਲ ਕਰਨਾ ਬਹੁਤ ਔਖਾ। ਇਹ ਚੀਜ਼ਾਂ ਬਾਕੀ ਤੁਸੀਂ ਪੁੱਛਣਾ ਪੁੱਛ ਲਓ।
ਉਹ ਕਹਿੰਦੇ ਵੀ ਕਾਨੂੰਨ ਬਣੇ, ਜਿਵੇਂ ਹਿਮਾਚਲ ਦੇ ਵਿੱਚ ਬਣਦਾ ਕਾਨੂੰਨ ਵੀ ਉੱਥੇ ਜਿਹੜਾ ਬਾਹਰਲਾ ਬੰਦਾ ਪੈਲੀ ਨਹੀਂ ਲੈ ਸਕਦਾ ਜਾਂ ਜ਼ਮੀਨ ਨਹੀਂ ਲੈ ਸਕਦਾ ਜਾਂ ਹੋਰ ਚੀਜ਼ਾਂ ਹੋਰ ਵੀ ਸੂਬਿਆਂ 'ਚ ਬਣਿਆ। ਕਹਿੰਦੇ ਪੰਜਾਬ 'ਚ ਉਹ ਕਾਨੂੰਨ ਹੋਵੇ, ਕਹਿੰਦੇ ਅਸੀਂ ਭਈਆਂ ਨੂੰ ਕੱਢਣ ਦੀ ਜਾਂ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਹੀ ਨਹੀਂ ਕਰਦੇ।
ਪਿਛਲੇ ਦਿਨਾਂ 'ਚ ਇਹਨਾਂ ਨੇ ਕਾਨੂੰਨ ਦਾ ਨਹੀਂ ਕਿਹਾ ਸੀ, ਪਿਛਲੇ ਦਿਨਾਂ 'ਚ ਕਿਹਾ ਸੀ ਵੀ ਇਹਨਾਂ ਨੂੰ ਕੱਢੋ, ਇੱਥੇ ਰਹਿਣੇ ਨਹੀਂ ਚਾਹੀਦੇ, ਇਹ ਧੀਆਂ ਭੈਣਾਂ ਨੂੰ ਟਾਰਗੇਟ ਕਰਦੇ ਆ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ। ਉਹ ਚੀਜ਼ਾਂ ਜਿਹੜੀਆਂ ਇਹ ਬੋਲਿਆ, ਮੈਂ ਨਹੀਂ ਉਹ ਬੋਲ ਸਕਦਾ। ਅਸੀਂ ਇਹ ਚੀਜ਼ ਨੂੰ ਸਮਝਦੇ ਹਾਂ, ਜੋ ਕੁਛ ਇਹ ਭਾਸ਼ਾ ਬੋਲਿਆ ਉਹਦੀ ਵੀਡੀਓ 'ਚ, ਉਹ ਉਹ ਤੁਹਾਨੂੰ ਵੀ ਪਤਾ, ਪੰਜਾਬ ਦੇ ਲੋਕਾਂ ਨੂੰ ਵੀ ਪਤਾ, ਸਭ ਨੂੰ ਪਤਾ। ਜਿਹੜਾ ਕਾਨੂੰਨ ਹੈ ਉਹ ਸਰਕਾਰਾਂ ਨੇ ਬਣਾਉਣਾ ਹੈ, ਜਿਵੇਂ ਆਪਾਂ ਰਾਜਸਥਾਨ ਦੇ ਵਿੱਚ ਜਾ ਕੇ। ਪਰ ਜਿਹੜੇ ਪ੍ਰਵਾਸੀ ਨੇ, ਮਜ਼ਦੂਰ ਨੇ, ਇਹ ਸਾਡੇ ਖੇਤੀ ਦਾ ਹਿੱਸਾ ਨੇ, ਇਹਨਾਂ ਤੋਂ ਬਿਨਾਂ ਸਾਡੀ ਖੇਤੀ ਨਹੀਂ ਹੋ ਸਕਦੀ। ਝੋਨਾ ਲਾਉਣਾ ਹੈ, ਝੋਨਾ ਵੱਢਣਾ ਹੈ, ਇੱਥੇ ਕੰਮ ਕਰਨਾ ਹੈ, ਇਹਨਾਂ ਬਿਨਾਂ ਸਾਡੀ ਖੇਤੀ ਨਹੀਂ ਹੋ ਸਕਦੀ। ਇਹ ਇੱਕ ਸਾਡੀ ਸਾਂਝ ਬਣੀ ਹੋਈ ਹੈ, ਠੀਕ ਹੈ। ਉਹ ਸਰਕਾਰਾਂ ਉਹ ਸਰਕਾਰਾਂ ਨੇ ਬਣਾਉਣਾ ਕਾਨੂੰਨ ਕਿ ਉਗਰਾਹਾਂ ਨੇ ਬਣਾਉਣਾ? ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ ਤੁਸੀਂ, ਜਿਹੜਾ ਮੰਗ ਕਰ ਰਹੇ ਆ ਅਸਲ ਇਹ ਉਗਰਾਹਾਂ ਨੂੰ ਟਾਰਗੇਟ ਕਰ ਰਹੇ ਨੇ। ਸਰਕੂਰ ਕਾਨੂੰਨ ਸਰਕਾਰਾਂ ਨੇ ਬਣਾਉਣਾ। ਇਹਦੇ ਵਿੱਚ ਕਈ ਗੱਲਾਂ ਨੇ, ਇਹਦੇ ਵਿੱਚ ਉਹ ਮਿਹਨਤਕਸ਼ ਲੋਕ ਇੱਧਰ ਆ ਰਹੇ ਨੇ। ਸਾਰਿਆਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਉਹ ਸਾਰੇ ਗਲਤ ਹੈ, ਐ ਨਹੀਂ ਕਹਿ ਸਕਦੇ ਸਹੀ ਹੈ, ਵਿੱਚ ਇਹੋ ਜਿਹੇ ਲੋਕ ਵੀ ਹੈ। ਵਿੱਚ ਹੁਣ ਜਦੋਂ ਆਪਣਾ ਕੋਈ ਭਾਈਚਾਰਾ ਬਾਹਰ ਜਾਂਦਾ, ਕਈ ਮਿਸਟੇਕ ਗਲਤੀਆਂ ਹੁੰਦੀਆਂ ਨੇ, ਫਿਰ ਉਹ ਕੀ ਉਹ ਸਾਰੇ ਧਰਮ ਨੂੰ ਟਾਰਗੇਟ ਕੀਤਾ ਜਾਵੇ? ਇਹ ਚੀਜ਼ਾਂ ਵੀ ਜਿਹੜਾ ਫਿਰਕਾ ਪ੍ਰਸਤੀ ਦਾ ਪੱਤਾ ਹੈ, ਇਹ ਬੰਦ ਕਰੋ, ਭਾਈਚਾਰੇ ਦੀ ਸਾਂਝ ਦਾ ਬੜਾਵਾ ਦਿਓ। ਜਿਹੜੇ ਖੇਤ ਮਜ਼ਦੂਰ ਹੈ, ਕੀ ਕੱਲ੍ਹ ਨੂੰ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਖਿਲਾਫ ਵੀ, ਮਜ਼ਦੂਰਾਂ ਖਿਲਾਫ ਵੀ ਮਤੇ ਪਾ ਦਿਆਂਗੇ ਵੀ ਮਜ਼ਦੂਰ ਸਾਡੇ ਵਾਹਣਾਂ ਚ ਨਾ ਆਉਣ? ਕੀ ਅਸੀਂ ਮਜ਼ਦੂਰਾਂ ਬਿਨਾਂ ਸਾਰ ਲਾਂਗੇ? ਕੀ ਸਾਡਾ ਸਰ ਜੂਗਾ? ਇਹ ਤਾਂ ਅੱਜ ਹੀ ਇਹਦੀ ਤਾਂ ਚੀਕ ਵੱਜੀ ਖੜੀ ਆ। ਇਹ ਤਾਂ ਮੇਰਾ ਤਾਂ ਸਰਿਆ ਨਹੀਂ, ਮੇਰਾ ਉੱਥੇ ਜ਼ਰੂਰੀ ਸੀ ਤੇ ਮੇਰੀ ਮਜਬੂਰੀ ਸੀ, ਮੈਂ ਬੰਦੇ ਰੱਖ ਲਏ।
ਜਿਹੜੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਬਈ, ਫਿਰ ਉਹਨਾਂ ਦਾ ਕੀ ਬਣੂਗਾ? ਪ੍ਰਵਾਸੀ ਨੂੰ ਲੈ ਕੇ ਪਾਏ ਜਾ ਰਹੇ ਆ, ਪਿੰਡਾਂ 'ਚ ਉਠਾਇਆ ਜਾ ਰਿਹਾ ਪ੍ਰਵਾਸੀਆਂ ਨੂੰ।
ਅਸੀਂ ਤਾਂ ਇਹ ਬੇਨਤੀ ਕਰਾਂਗੇ ਪਿੰਡਾਂ ਦੇ ਸਰਪੰਚ ਸਾਹਿਬਾਨ, ਮੈਂਬਰ ਪੰਚਾਇਤ ਆ, ਜੋ ਪੰਚਾਇਤਾਂ ਨੇ, ਵੀ ਯਾਰ ਇੱਥੇ ਭਾਈਚਾਰੇ ਦੀ ਸਾਂਝ ਨੂੰ ਰੱਖਣਾ ਬਰਕਰਾਰ ਜ਼ਰੂਰੀ ਹੈ। ਪ੍ਰਵਾਸੀ ਆਪਣਾ ਹਿੱਸਾ ਨੇ, ਪ੍ਰਵਾਸੀਆਂ ਬਿਨਾਂ ਨਹੀਂ ਸਰਦਾ। ਇੱਕ ਖੇਤੀ ਦਾ ਸਾਡਾ ਅੰਗ ਹੈ। ਭਾਈਚਾਰੇ ਦੇ ਵਿੱਚ ਸਾਨੂੰ ਪਾੜਿਆ ਜਾ ਰਿਹਾ ਹੈ। ਜਾਤਾਂ ਪਾਤਾਂ ਧਰਮਾਂ ਦੇ ਨਾਂ ਤੇ ਸਰਕਾਰਾਂ ਨੇ ਪਹਿਲਾਂ ਵੰਡੀਆਂ ਪਾਈਆਂ, ਸਰਕਾਰਾਂ ਅੱਜ ਵੰਡ ਰਹੀਆਂ ਨੇ।
ਅੱਗੇ ਭਾਈਚਾਰਿਆਂ 'ਚ ਫੁੱਟ ਪਾਈ ਹੈ। ਇਹਦਾ ਬੀਜੇਪੀ ਨੂੰ ਫਾਇਦਾ ਹੋਊਗਾ, ਇਹਦਾ ਬਿਹਾਰ ਦੀਆਂ ਚੋਣਾਂ 'ਚ ਫਾਇਦਾ ਹੋਊਗਾ, ਸਾਨੂੰ ਟਾਰਗੇਟ ਕੀਤਾ ਜਾਊਗਾ। ਆਪਾਂ ਭਾਈਚਾਰੇ ਦੀ ਸਾਂਝ ਨੂੰ ਬਰਕਰਾਰ ਰੱਖਣਾ ਹੈ, ਠੀਕ ਹੈ? ਤੇ ਜਿਹੜਾ ਕੋਈ ਗਲਤੀ ਕਰਦਾ ਉੱਥੇ ਆਵਾਜ਼ ਚੱਕੋ, ਉਹਨੂੰ ਸਖਤ ਸਜ਼ਾਵਾਂ ਹੋਣ। ਇਹ ਉਹਦੀ ਆਵਾਜ਼ ਚੱਕੋ ਵੀ ਉਹ ਪਰਿਵਾਰ ਨਾਲ ਖੜੋ ਵੀ ਭਾਈ ਉਹਨੂੰ ਫਾਂਸੀ ਦੀ ਸਜ਼ਾ ਦੀ ਮੰਗ ਕਰੋ, ਉਹਨੂੰ ਫਾਂਸੀ ਦਿੱਤੀ ਜਾਵੇ ਦਰਿੰਦੇ ਨੂੰ। ਕੀ ਸਰਕਾਰ ਨੇ, ਪੁਲਿਸ ਨੇ ਇਹ ਚੀਜ਼ ਸਾਹਮਣੇ ਲਿਆਂਦੀ ਵੀ ਉਹਨੇ ਪੰਜ ਸਾਲ ਦੇ ਬੱਚੇ ਨਾਲ ਐਡੀ ਦਰਿੰਦਗੀ ਕਿਉਂ ਕੀਤੀ? ਏਡੀ ਵੱਡੀ ਉਹਦੀ ਕੀ ਦੁਸ਼ਮਣੀ ਸੀ? ਉਹ ਬੱਚੇ ਨੇ ਕੀ ਗੁਨਾਹ ਕਰਤਾ ਜਿਹੜਾ ਉਹ ਦਰਿੰਦੇ ਨੇ ਐਡੀ ਵੱਡੀ ਬੁਰੀ ਹਾਲਤ ਨਾਲ ਐਡੀ ਦਰਿੰਦਗੀ ਕੀਤੀ? ਇਹ ਪੁਲਿਸ ਦਾ ਫਰਜ਼ ਨਹੀਂ ਸੀ ਲੋਕਾਂ ਸਾਹਮਣੇ ਗੱਲ ਰੱਖਣਾ? ਕੀ ਉਹਨੂੰ ਮੁਲਜ਼ਮ ਨੂੰ ਪੁੱਛਗਿੱਛ ਨਹੀਂ ਕੀਤੀ ਪੁਲਿਸ ਨੇ? ਕੀ ਜਿਹੜਾ ਪੰਜਾਬ ਦੇ ਹੱਕਾਂ ਲਈ ਲੜਦੇ ਨੇ, ਜਿਹੜੇ ਪੰਜਾਬ ਦੇ ਹੱਕ ਲਈ ਆਵਾਜ਼ ਚੱਕਦੇ ਆ, ਕੀ ਪੁਲਿਸ ਉਹਨਾਂ ਨੂੰ ਪੁੱਠਾ ਲਮਕਾਉਣਾ ਜਾਣਦੀ ਹੈ? ਕੀ ਜਿਹੜੇ ਆ ਦਰਿੰਦੇ ਆ, ਕੀ ਇਹਨਾਂ ਤੇ ਸਖਤੀ ਨਹੀਂ ਕਰ ਸਕਦੀ? ਕੀ ਜਿਹੜਾ ਡਾਂਗ ਡਾਂਗਾਂ ਵਾਹੁੰਦੇ ਨੇ, ਕੀ ਉਹ ਲੋਕਾਂ ਦੇ ਸਿਰਫ ਚੱਲਦੀਆਂ ਨੇ ਜਿਹੜੇ ਪੰਜਾਬ ਦੇ ਹੱਕਾਂ ਦੀ ਰਾਖੀ ਕਰਦੇ ਆ? ਇਸ ਕਰਕੇ ਇਹ ਸਾਰੇ ਕਾਸੇ ਦੀ ਸਮਝਣ ਦੀ ਲੋੜ ਹੈ। ਭਾਈਚਾਰੇ ਦੀ ਸਾਂਝ ਦਾ ਹੱਥ ਵਧਾਈਏ ਅੱਗੇ, ਭਾਈਚਾਰਾ ਬਣਾ ਕੇ ਰੱਖੀਏ। ਇਸ ਫਿਰਕਾ ਪ੍ਰਸਤੀ ਤੋਂ, ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹੀਏ। ਇਹੋ ਜਿਹੇ ਲੋਕਾਂ ਨਾਲ ਸਾਡੀ ਪਰਸਨਲੀ ਲੜਾਈ ਨਹੀਂ ਹੈ।
ਡੱਲੇ।